ਪੇਸ਼ਾਬ ਦਾ ਲੀਕ ਹੋ ਜਾਣਾ ਜਾਂ ਫਿਰ ਕਹਿ ਲਈਏ ਵੀ ਨਿਊਰੋਜੈਨਿਕ ਬਲੈਡਰ ਔਰ ਜਾਂ ਫਿਰ ਕਹਿ ਲਈਏ ਵੀ ਓਵਰ ਐਕਟਿਵ ਬਲੈਡਰ। ਆਪਣਾ ਪਿਸ਼ਾਬ ਤੇ ਕੰਟਰੋਲ ਨਹੀਂ ਰਹਿੰਦਾ, ਸਪੈਸ਼ਲੀ ਜਿਨ੍ਹਾਂ ਨੂੰ ਸ਼ੂਗਰ ਹੈ, ਡਾਇਬਟੀਜ਼ ਦੇ ਪੇਸ਼ੈਂਟ ਹਨ ਔਰ ਦੂਸਰਾ ਜਿਨ੍ਹਾਂ ਦੇ ਕੋਈ ਸਪਾਈਨਲ ਕਾਰਡ ਇੰਜਰੀ ਹੋ ਗਈ ਹੋਵੇ ਜਾਂ ਫਿਰ ਜਿਨ੍ਹਾਂ ਨੂੰ ਗਠੀਆ ਹੋਵੇ। ਆਮ ਤੌਰ ਤੇ ਦੇਖਿਆ ਗਿਆ ਹੈ ਕਿ ਉਹਨਾਂ ਨੂੰ ਹਮੇਸ਼ਾ ਪਿਸ਼ਾਬ ਦੀ ਅਰਜ ਲੱਗੀ ਰਹਿੰਦੀ ਹੈ। ਅਰਜ ਮਤਲਬ ਤੁਹਾਨੂੰ ਹਮੇਸ਼ਾ ਇਦਾਂ ਲੱਗਦਾ ਰਹਿੰਦਾ ਵੀ ਪਿਸ਼ਾਬ ਹੁਣੀ ਆਇਆ, ਹੁਣੀ ਆਇਆ, ਪਰ ਜਦੋਂ ਕਰਨ ਜਾਂਦੇ ਆ ਉਦੋਂ ਪਿਸ਼ਾਬ ਨਹੀਂ ਆਉਂਦਾ। ਸਪੈਸ਼ਲੀ ਜਦੋਂ ਲੰਮੇ ਸਫ਼ਰ ਤੇ ਜਾਂਦੇ ਆ, ਆਪਾਂ ਹਮੇਸ਼ਾ ਕੋਈ ਢਾਬਾ ਜਾਂ ਰੈਸਟੋਰੈਂਟ ਲੱਭਦੇ ਰਹਿੰਦੇ ਆ ਕਿ ਆਰਾਮ ਨਾਲ ਆਪਾਂ ਆਪਣਾ ਪਿਸ਼ਾਬ ਕਰ ਸਕੀਏ। ਪਰ ਅਗਰ ਆਪਾਂ ਕਸਰਤਾਂ ਕਰਾਂਗੇ, ਸਪੈਸ਼ਲੀ ਪੈਲਵਿਕ ਫਲੋਰ ਜਿਹੜੀਆਂ ਮਸਲਸ ਹੁੰਦੇ ਆ ਉਹਨਾਂ ਨੂੰ ਆਪਾਂ ਤਾਕਤਵਰ ਬਣਾਵਾਂਗੇ, ਤਾਂ ਆਪਾਂ ਪਿਸ਼ਾਬ ਤੇ ਕੰਟਰੋਲ ਕਰ ਸਕਦੇ ਹਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਸੀਂ ਪਿਸ਼ਾਬ ਲੀਕ ਹੋਣ ਤੋਂ ਬਚ ਸਕਦੇ ਹੋ। ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਆਮ ਤੌਰ ਤੇ ਜਦੋਂ ਆਪਾਂ ਪਿਸ਼ਾਬ ਕਰਦੇ ਹਾਂ, ਹਮੇਸ਼ਾ ਆਪਾਂ ਆਪਦੇ ਇਹ ਮਸਲਸ ਕਿਤੇ ਨਾ ਕਿਤੇ ਤੁਸੀਂ ਕੰਟਰੈਕਟ ਕੀਤੇ ਹੋਣੇ ਆ। ਪਿਸ਼ਾਬ ਕਰਦੇ ਸਮੇਂ ਆਪਾਂ ਪਿਸ਼ਾਬ ਨੂੰ ਰੋਕਦੇ ਹਾਂ, ਉਦੋਂ ਇਹ ਮਸਲਸ ਜਿਹੜੇ ਕੰਮ ਕਰਦੇ ਨੇ ਉਹ ਹੀ ਪੈਲਵਿਕ ਫਲੋਰ ਮਸਲਸ ਹੁੰਦੇ ਨੇ। ਕਿਹੜੀ ਕਸਰਤ ਕਰਨੀ ਹੈ? ਸਭ ਤੋਂ ਪਹਿਲਾਂ ਹੋਏਗੀ ਕੰਟਰੈਕਸ਼ਨ ਐਕਸਰਸਾਈਜ਼। ਆਪਾਂ ਸਿੱਧੇ ਪੈ ਜਾਣਾ, ਹੱਥ ਢਿੱਡ ਤੇ ਰੱਖ ਲੈਣੇ ਆ, ਢਿੱਡ ਤੋਂ ਥੋੜਾ ਥੱਲੇ ਜਿੱਥੋਂ ਪਿਸ਼ਾਬ ਕਰਦੇ ਆ, ਔਰ ਜਿੱਥੇ ਆਪਾਂ ਉਹ ਮਸਲਸ ਕੰਟਰੈਕਟ ਕਰਦੇ ਆ ਜਿਹੜੇ ਪਿਸ਼ਾਬ ਕਰਦੇ ਸਮੇਂ, ਉਹਨਾਂ ਨੂੰ ਅੰਦਰ ਨੂੰ ਖਿੱਚ ਲਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ ਲਈ, 1, 2, 3, 4, 5, then relax. ਇਸ ਦੇ 10 ਸੈੱਟ ਲਾਉਣੇ ਆ। ਦੂਜੀ ਕਸਰਤ ਕੀ ਹੋਏਗੀ? ਸੇਮ ਪੈਲਵਿਕ ਫਲੋਰ ਮਸਲਸ ਨੂੰ ਆਪਾਂ ਕੰਟਰੈਕਟ ਕਰਾਂਗੇ, ਅੰਦਰ ਨੂੰ ਇਹ ਮਸਲਸ ਨੂੰ ਖਿੱਚ ਲਾਂਗੇ ਔਰ ਲੱਕ ਨੂੰ ਉੱਪਰ ਚੱਕ ਦਾਂਗੇ, ਬ੍ਰਿਜਿੰਗ ਕਰਾਂਗੇ। ਇੱਥੇ 10 ਸੈਕਿੰਡ ਹੋਲਡ, ਫਿਰ ਥੱਲੇ। ਇਸ ਦੇ ਵੀ 10 ਸੈੱਟ ਲਾਓ। ਤੀਜੀ ਕਸਰਤ ਕੀ ਹੋਏਗੀ? ਇੱਕ ਲੱਤ ਸਿੱਧੀ ਰੱਖਾਂਗੇ ਔਰ ਇਹੀ ਮਸਲਸ ਕੰਟਰੈਕਟ ਕਰ ਲਾਂਗੇ ਔਰ ਲੱਕ ਉੱਪਰ ਚੱਕ ਦਾਂਗੇ। ਇੱਥੇ 10 ਸੈਕਿੰਡ ਹੋਲਡ, then relax. ਦੋਨੋਂ ਸਾਈਡ ਕਰਨਾ ਵਾਰੀ-ਵਾਰੀ, 10-10 ਵਾਰੀ ਕਰਨਾ। ਇਹ ਹੋਗੀ ਤੀਜੀ ਕਸਰਤ। ਚੌਥੀ ਕਸਰਤ ਕੀ ਹੋਏਗੀ? ਦੋਨੋਂ ਗੋਡੇ ਮੋੜ ਲੈਣੇ ਆ, ਦੋਨਾਂ ਗੋਡਿਆਂ ਦੇ ਵਿਚਾਲੇ ਇੱਕ ਰੋਲ ਰੱਖਾਂਗੇ। ਇਹ ਮਸਲਸ ਪੈਲਵਿਕ ਫਲੋਰ ਵਾਲੇ ਕੰਟਰੈਕਟ ਕਰਾਂਗੇ ਔਰ ਦੋਨਾਂ ਗੋਡਿਆਂ ਨੂੰ ਦੱਬ ਦਾਂਗੇ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ, then relax. ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਆਖਰੀ ਕਸਰਤ ਕੀ ਹੈ? Breathing exercise. ਦੋਨੇ ਹੱਥ ਆਪਾਂ ਇੱਥੇ ਰੱਖ ਲੈਣੇ ਆ ਆਪਣੇ ਢਿੱਡ ਤੋਂ ਥੱਲੇ ਔਰ ਇੱਥੇ ਆਪਾਂ ਨੱਕ ਰਾਹੀਂ ਸਾਹ ਲਵਾਂਗੇ ਔਰ ਫੂਕ ਮਾਰ ਕੇ ਸਾਹ ਨੂੰ ਛੱਡਾਂਗੇ, then relax. ਇਸ ਨੂੰ ਵੀ 10-15 ਵਾਰੀ ਜ਼ਰੂਰ ਕਰੋ। ਅਗਰ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਜੋ ਤੁਹਾਡਾ ਪਿਸ਼ਾਬ ਲੀਕ ਹੋ ਰਿਹਾ ਹੈ, ਤੁਹਾਡਾ ਜੋ ਨਿਊਰੋਜੈਨਿਕ ਬਲੈਡਰ ਹੈ, ਬਹੁਤ ਜਲਦੀ ਉਹ ਠੀਕ ਹੋਣ ਵਾਲਾ ਹੈ ਔਰ ਤੁਹਾਨੂੰ ਕਿਤੇ ਵੀ ਪਿਸ਼ਾਬ ਰਿਗਾਰਡਿੰਗ ਸਮੱਸਿਆ ਨਹੀਂ ਆਵੇਗੀ ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ। ਸਤਿ ਸ਼੍ਰੀ ਅਕਾਲ ਜੀ।